ਗਿਰਾਸਤੀ ਮਾਲਤਾ ਨਾ ਗੁਰੀ ਤੁਲਨਾ ਹੋਵਨੀ। ਜੇ ਤਿਸ ਮਨ ਨਾ ਵਿਸਰਾ, ਅੰਤਨ ਸਤੀ ਕਰਨਾ ਅੰਤੋ, ਅੰਤਨ ਕਰਨਾ ਦੇਣਾ ਅੰਤ, ਅੰਤਨ ਦੇਖਣਾ ਸੁਣਨਾ ਅੰਤੋ, ਅੰਤਨ ਜਾਪੈ ਕਿਆ ਮਨ ਮੰਤ, ਅੰਤਨ ਜਾਪੈ ਕੀਤਾ ਕਾਰ, ਅੰਤਨ ਜਾਪੈ ਪਾਰਾਵਾਰ। ਅੰਤ ਕਾਲ ਕਿਤੇ ਬਿਲਾਈ, ਤਾ ਕੇ ਅੰਤ ਨ ਪਾਏ ਜਾਈ। ਅੰਤ ਨ ਜਾਣੈ ਕੋਇ, ਵਤਾ ਕੀਆ ਵਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ, ਉੱਚਾ ਹੋਵੈ ਕੋਇ, ਤਿਸ ਕੋ ਜਾਣੈ ਸੋਇ। ਜੇ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨ ਜਾਏ, ਵੱਡਾ ਦਾਤਾ ਤਨਾ ਤਮਾਏ। ਕਿਤੇ ਮੰਗੇ ਜੋਧ ਪਾਰ, ਕਿਤੇ ਗੰਤ ਨਹੀਂ ਵਿਚਾਰ, ਕਿਤੇ ਕਪਟ ਤੇ ਵਿਕਾਰ, ਕਿਤੇ ਲੈ ਲੈ ਮੁਕਰ ਪਾਏ, ਕਿਤੇ ਮੂਰਖਾਈ ਖਾਏ। ਕਿਤੇ ਰੂਪ ਤੁਮਾਰ, ਪੇਦ ਦਾਤ ਦਰੀ ਦਾਤਾਰ, ਬੰਦ ਖਲਾਸੀ ਬਾਣੇ ਹੋਏ, ਰਖਣ ਦੇਖੈ ਕੋਇ। ਜੇ ਕੋ ਕਾਇ ਕੈ ਆਖਣ ਪਾਏ, ਉਹ ਜਾਣੇ ਤੇ ਮੁਕਾਏ, ਆਪੇ ਜਾਣੇ ਆਪੇ ਦੇ, ਆਖੇ ਸੇ ਪੇਖੇ ਕੇ ਸੁਨ ਬਖਸ਼ ਸਾਲਾ। ਨਾਨਕ ਪਾਤਸ਼ਾਹੀ ਪਾਤਸ਼ਾਹ। ਅਮਲ ਗੁਣ ਅਮਲ ਵਪਾਰ, ਅਮਲ ਵਪਾਰੀ ਮਲ ਭੰਡਾਰ, ਮੁਲਾਇ ਮੁੱਲਾ ਜਾਹੀ, ਮੁਲ ਪਾਉਂਦਾ ਸਮਾਏ। ਅਮਲ ਧਰਮ ਅਮਲ ਦੀਵਾਨ, ਅਮਲ ਤੁਲ ਅਮਲ ਪ੍ਰਵਾਨ, ਮੁਲ ਬਖਸ਼ੀਸ ਅਮਲ ਨਿਸ਼ਾਨ, ਮੁਲ ਕਰਮ ਫਰਮਾਨ, ਮੁਲ ਮੁਲਾਕਾ ਨਾ ਜਾਈ, ਆਖਾ ਕੋ ਰੈਲ ਬੁਲਾਏ। ਆਕੇ ਵੇਦ ਪਾਠ ਪੁਰਾਣ, ਆਕੇ ਬੜੇ ਕਰ ਵਿਖਿਆਨ, ਆਕੇ ਬਰਮੇ ਆਕੇ ਇੰਦੋ, ਆਕੇ ਗੋਪੀ ਤਾ ਗੋਬਿੰਦਾ। ਆਕੇ ਸਰ ਆਕੇ ਸਦੋ, ਆਕੇ ਗੀਤ ਗੀਤੇ ਬੁੱਧੋ, ਆਕੇ ਦਾਨ ਬਾਕੇ ਦੇਵੋ, ਆਕੇ ਸੁਰ ਨਰ ਮੁੰਜਨ ਸੇਵੈ। ਕਿਤੇ ਆਕੇ ਆਖਣ ਪਾਏ, ਕਿਤੇ ਕਾ ਕਉ ਛੁੱਟ ਜਾਏ, ਤੇ ਕਿਤੇ ਹੋਰ ਕਰੇ ਤਾ ਆਖਣ ਦੇਖੇ ਕੇ ਕੇ, ਜਿਵੜ ਗਾਵੈ ਤੇਵੜ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲ ਵਿਗਾੜ, ਤਨ ਕੀ ਅਸਰ ਗਾਵਾ ਨਾ ਗਵਾਰ, ਸੋ ਦਰ ਕੀਆ ਸੋ ਕਰ ਕੀਆ, ਜਿਤਵਾ ਸਰਬ ਸਮਾਲੇ। ਵਾਜੇ ਨਾਦ ਅਨੇਕ ਸੰਕਾਰ, ਕਿਤੇ ਬਾਵਨ ਹਾਰੇ, ਕਿਤੇ ਰਾਗ ਸੋ ਕਈ ਨਾਵੇ, ਕਿਤੇ ਗਾਵਨ ਹਾਰੇ, ਗਾਵੇ ਤੋਹਨੋ ਪਉਣ ਪਾਣੀ ਬੈਸੰਤਰ। ਗਾਵੈ ਰਾਜਾ ਧਰਮ ਦੁਆਰੇ, ਗਾਵੇ ਜਿਤ ਗੁਪਤ ਲਗ ਜਾਣੀ, ਲੇਖ ਕਥਨ ਵਿਚਾਰੀ, ਗਾਵੇ ਈਸ਼ਰ ਬਰਮਾ ਦੇਵੀ ਸੰਸਾ ਸਵਾਰੀ। ਗਾਵੇ ਇੰਦਰ ਦਰਸ਼ਨ ਬੈਠੇ, ਦੇਵਤੇ ਅੰਦਰ ਨਾਲੇ, ਗਾਵੇ ਸੁਤਮਤੀ ਅੰਦਰ, ਗਾਵਨ ਸਾਧ ਵਿਚਾਰੀ, ਗਾਵਨ ਜਤੀ ਸਤੀ ਸੰਤੋਖੀ, ਗਾਵੇ ਬੇਕਰਾਰੀ, ਗਾਵਨ ਪੰਡਤ ਪੰਡਤ ਵਿਸਰਾ, ਜੁਗਤ ਕਵਿਤਾ ਨਾਲੇ, ਗਾਵੇ ਮੋਹਣੀਆਂ ਮਨ ਮੋਹਨਾ, ਸੁਰਗਮ ਪਿਆਲੇ। ਗਾਵਨ ਰਤਨਾ ਪਾਏ ਤੇਰੇ, ਅੱਠ ਸੱਠ ਤੀਰਥ ਨਾਲੇ, ਗਾਵੇ ਜੋਤ ਮਾਲ ਸੂਰਾ, ਗਾਵੇ ਖਾਣੀ ਚਾਰੀ, ਗਾਵੇ ਖੰਡ ਮੰਡਲ ਪ੍ਰਪੰਡਾ, ਕਰ ਕਰ ਰਖੇ ਤਾਰੇ, ਸੇ ਤੁਧਨੋ ਗਾਵੇ ਪਾਵਨ, ਰਤੇ ਤੇਰੇ ਪਵਿੱਤਰ ਸਾਲੇ, ਹੋਰ ਕਿਤੇ ਗਾਵਨਾ ਸੇ ਮਰਿਤ ਨਾਵਨ, ਨਾਨਕ ਕਿਆ ਵਿਚਾਰੇ।
ਸੋਈ ਸੋਈ ਦਾਤਾ ਸਾਹਿਬ, ਸਾਚਾ ਸਾਚੀ ਨਾਈ। ਐਪੀ ਉਸੇ ਜਨ ਜਾਸੀ, ਰਤਨਾ ਨਰਚਾਈ। ਰੰਗੀ ਰੰਗੀ ਪਾਤੀ ਕਰ ਕਰ, ਜਿਨਸੀ ਮਾਇਆ ਜਿਨ ਪਾਈ। ਕਰ ਕਰ ਵੇਖੈ ਚਿਤ ਆਪਣਾ, ਜੇ ਤਿਸ ਦੀ ਵਡਿਆਈ। ਜੋ ਪਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾ ਸਾਹਿਬ, ਨਾਨਕ ਰਹਿਣ ਰਜਾਈ। ਮੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਪੂਤ। ਕਿੰਤਾ ਕਾਲ ਕੁਵਾਰੀ ਕਾ, ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤੈ। ਆਦੇਸ ਸਾਦੇਸ ਆਦ ਨੀਲ ਨਾਦ ਨਤ, ਜੁਗ ਜੁਗ ਏਕ ਵੇਸ। ਬੁੱਧ ਗਿਆਨ ਦਇਆ ਭੰਡਾਰਨ, ਕਟ ਕਟ ਬਾਜੇ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸੁਦਾ ਪ੍ਰਸਾਦ। ਸੰਜੋਗ ਵਿਜੋਗ ਦੁਇ ਕਰ ਚਲਾਵੇ, ਲੇਖੇ ਆਵੇ ਭਾਗ। ਆਦੇਸ ਆਦੇਸ ਆਦ ਨੀਲ ਨਾਦ ਨਤ, ਜੁਗ ਏਕ ਵੇਸ। ਏਕਾ ਮਾਈ ਜਿਤ ਆਈ, ਤਿਨ ਚੇਲੇ ਪਰਵਾਣ। ਇਕ ਸੰਸਾਰ ਇਕ ਬਣਾ ਇਕ ਲਾਏ ਦੀਬਾਨ। ਜਿਸ ਪਾਵੈ ਤਵ ਚਲਾਵੈ ਜੁਗਾ ਪ੍ਰਮਾਨ। ਵੇਖਾ ਨਾਨਕ ਨਾਵੈ ਬੁੱਤਾ ਵਡਾਨ। ਆਦੇਸ ਆਦੇਸ ਆਦ ਨੀਲ ਨਾਦ ਨਤ, ਜੁਗ ਜੁਗ ਏਕ ਵੇਸ। ਆਸਣ ਡੋਲੇ ਭੰਡਾਰ, ਜੁਗ ਸਪਾਸ ਕਾ ਬਾਇ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੁਖ ਦਾਤੀ ਕਾਰ। ਆਦੇਸ ਆਦੇਸ ਆਦ ਨੀਲ ਨਾਦ ਨਤ, ਜੁਗ ਜੁਗ ਏਕ ਵੇਸ। ਇਕ ਦੂਜੀ ਪਾਲਾ ਕੋਈ ਲਖ ਵਿਲਕ ਵੀਸਾ, ਲਖ ਲਖ ਗੇੜਾ ਕੀਆ ਇਕ ਨਾ ਜਗਦੀਸਾ। ਇਤਰਾ ਪਵੜੀਆ ਚੜੀਆ ਹੋਇਆ ਕੀਸਾ। ਸੁਣ ਗੱਲਾਂ ਆਕਾਸ ਕੀ ਕੀਟਾ ਏ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜਾ ਠੀਸ। ਆਖਣ ਜੁਜ ਪੈ ਨਾ ਜੋਰੈ, ਜੋੜਨ ਮੰਗਣ ਦੇਣਾ ਜੋਰਾ। ਜੋਰਨਾ ਜੀਵਨਾ ਮਰਨਾ ਜੋਰਾ, ਜੋਰ ਨ ਰਾਜ ਮਾਲ ਮਨ ਸੋਰ। ਜੋ ਨ ਸਤੀ ਗਿਆਨ ਵਿਚਾਰ, ਜੋਰ ਨ ਜੁਗਤ ਉਠਾ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਹੁਕਮ ਨਿਜ ਨਾ ਕੋਇ। ਰਾਤੀ ਰਤੇ ਦਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਤਿਸ ਵਿੱਚ ਜੀਵ ਕੇ ਰੰਗ, ਤਿਨ ਕੇ ਨਾਮ ਅਨੇਕਾਂ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੁੱਚਾ ਪਚਾ ਦਰਬਾਰ। ਦਿੱਤਾ ਸੁਨ ਬਨ ਪਰਵਾਨ, ਨਦਰੀ ਕਰਮ ਪਵੈ ਨੀਸਾਨ। ਕਰਤ ਪਕਾਈ ਉਤੈ ਪਾਏ, ਨਾਨਕ ਗਿਆ ਜਪੈ ਜਾਏ। ਧਰਮ ਕਨ ਕਾਇ ਧਰਮ, ਗਨ ਕਨ ਕਾ ਕੋ ਕਰਮ। ਕਿਤੇ ਪਵਨ ਪਾਣੀ ਬੈਸੰਤਰ, ਕਿਤੇ ਕਨ ਵੇਸ। ਕਿਤੇ ਬਰਮਾ ਘਾਟ ਕੜੀਆ, ਰੂਪ ਰੰਗ ਕੇ ਵੇਸ। ਕਿਤਿਆ ਕਰਮਾ ਭੂਮੀ ਮੇਰ ਕੇਤੇ, ਕਿਤੇ ਦੂ ਉਪਦੇਸਾ। ਕਿਤੇ ਇੰਦ ਚੰਦ ਸੂਰ ਕੇਤੇ, ਕਿਤੇ ਮੰਡਲ ਦੇਸਾ। ਕਿਤੇ ਸੁਦਬਦਨਾਥਾ ਕਿਤੇ, ਕਿਤੇ ਦੇਵ ਵੇਸਾ। ਕਿਤੇ ਦੇਵ ਦਾਨਵ ਮਨ ਕੇਤੇ, ਕਿਤੇ ਰਤਨ ਸਮੰਦਾ। ਕਿਤੇ ਅਖਾਣੀ ਕਿਤੇ ਬਾਣੀ, ਕਿਤੇ ਪਾਤ ਨਰੰਦਾ। ਕਿਤੇ ਸੋਤੀ ਸੇਵਾ ਕਿਤੇ, ਨਾਨਕ ਅੰਤ ਨ ਅੰਤ।
ਗਿਆਨ ਖੰਡ ਮੈਂ ਗਨ ਪ੍ਰਚੰਡਾ, ਤਾ ਨਾਦ ਬਿਨੋਦ ਕੋੜ ਆਨੰਦਾ। ਧਰਮ ਖੰਡ ਕੀ ਬਾਣੀ ਰੂਪਾ, ਤਾ ਕਾਰਜ ਕ੍ਰਿਆ ਬੋਤਾ ਰੂਪਾ। ਤਾਕੇ ਗੱਲਾਂ ਕਥਿਆ ਨਾ ਜਾਏ, ਜੇ ਕੋ ਕੈ ਵਿਚਾ ਵਿਤਾਏ। ਤਾ ਕੜੀਆ ਸੁਰਤ ਮਤ ਮਨ ਬੁੱਧ, ਤਾ ਕੜੀਆ ਸੁਰਤਾਂ ਕੀ ਸੋਧਾ। ਕਰਮ ਖੰਡ ਕੀ ਬਾਣੀ ਜੋਰਾ, ਤਾ ਹੋਰ ਨ ਕੋਈ ਹੋਰਾ। ਤਾ ਜੁਦ ਮਾਲ ਸੂਰਾ, ਤਨਮਾ ਰਾਮ ਰਹਿਆ ਭਰਪੂਰ। ਤਤਾ ਸੀਤੋ ਸੀਤਾ ਮਹਿਮਾ ਮਾਈ, ਤਾ ਕੇ ਰੂਪ ਨ ਕਤ ਨਹੀਂ ਜਾਈ, ਨਾ ਮਰਨ ਟਾਕੈ ਜਾਏ, ਜਿਨ ਕਾ ਰਾਮ ਬਸਾ ਮਨ ਮਾਈ। ਤਥਾ ਬਾਤ ਵਸੈ ਕੇ ਲੋ ਕਰ ਆਨੰਦ ਚਮਨ ਸੋਈ। ਸਤਿ ਕਣ ਵਸੰ ਨਿਰੰਕਾਰ, ਕਰ ਕਰ ਵੇਖਾ ਅਨੰਦ ਨਿਹਾਲ। ਤਥਾ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥ ਸੰਤ ਅਨੰਤ। ਤਾ ਲੋ ਲੋ ਆਕਾਰ, ਜਿਵ ਜਬ ਹੁਕਮਾ ਤਿਵ ਤਿਵ ਕਾਰ। ਵੇਖਾ ਵਿਗਸਾ ਕਰ ਵਿਚਾਰ, ਨਾਨਕ ਨਾ ਕਰੜਾ ਸਾਰ। ਜਤ ਪਾਰਾਤੀ ਸਨਿਆਰ, ਵਰਨ ਮਤ ਵੇਸਿਆਰ। ਭਾਉ ਅੱਲਾ ਗੰਧ ਬਤਾਓ, ਭਾਂਡਾ ਪੰਮਰਤ ਠਾਲ। ਕੜੀਆ ਸਾਬਦ ਸੱਚੀ ਟਕਸਾਲ, ਜਿਨ ਕਉ ਨਦਰ ਕਰਮ ਦਿਨਕਾਰ। ਨਾਨਕ ਨਦਰੀ ਨਦਰ ਨਿਹਾਲ। ਸਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਾਤਾ। ਦਿਵਸ ਰਾਤ ਦਾਈ ਦਾਇਆ, ਖੇਲਾ ਸਗਲ ਜਗਤ। ਚੰਗਿਆਈਆ ਬੁਰਿਆਈਆ, ਵਾਚਾ ਧਰਮਾ ਦੂਰ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰਾ। ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਦਾ ਪ੍ਰਸਾਦ। ਚੱਕਰ ਜਨਰ ਵਰਨ ਜਾਤ ਅਰ ਪਾਤ ਨ ਜਾਇ। ਰੂਪ ਰੰਗ ਹਰਿ ਕਾ ਫੀਕਾ, ਕੋ ਕਹਿ ਨ ਤਤ ਕਾਇ। ਚੱਲੈ ਮੂਰਤ ਅਨੁਪਮ ਪ੍ਰਕਾਸ਼। ਹਮ ਤੋਇ ਕੀ ਜਾਇ ਕੋਟ ਇੰਦਰ ਇੰਦਰਾਣ, ਸਾਈ ਸੋਆਨ ਗਣੀਜੈ। ਤਰਪਣ ਮਹੀ ਪਾਇ ਸੁਰਨਾਰ ਸੁਰ ਨੇਤਾ ਨੇਤਾ ਬਾਨਾ ਤ੍ਰਿਣਾ ਕਤਉ। ਤਵ ਸਰਬ ਨਾਮ ਕਥਾ ਕਵਨਾ ਕਰਮ ਨਾਮ। ਵਰਨਤ ਸਮਤ ਭੁਜੰਗ ਪਰਿਜਾਤ ਛੰਦ। ਨਮਸਤੰ ਕਾਲੇ ਨਮਸਤੰ ਕਾਲੀ, ਨਮਸਤੰ ਕਿਰਪਾਲੀ, ਨਮਸਤੰ ਰੂਪੇ, ਨਮਸਤੰ ਅਨੂਪੇ, ਨਮਸਤੰ ਭੇਖੇ, ਨਮਸਤੰ ਲੇਖੇ, ਨਮਸਤੰ ਕਾਏ, ਨਮਸਤੰ ਜਾਇ। ਨਮਸਤੰ ਗੰਜੇ, ਨਮਸਤੰ ਗੰਜੇ, ਨਮਸਤੰ ਨਾਮੇ, ਨਮਸਤੰ ਠਾਮੇ।